ਪਠਾਨਕੋਟ ਦੇ Novelty Mall ਵਿਖੇ ਅੱਜ ਪੰਜਾਬ ਪੁਲਿਸ ਦੇ ਵੱਲੋਂ ਜਿਹੜੀ SSP ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਮੌਕ ਡਰਿੱਲ ਚਲਾਈ ਗਈ ਤੇ ਦੱਸ ਦਈਏ ਇਸ ਦੀ ਜਾਣਕਾਰੀ ਸਬ ਇੰਸਪੈਕਟਰ ਰਜਨੀ ਬਾਲਾ ਨੇ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿਸ ਤਰ੍ਹਾਂ ਦੇ ਨਾਲ ਪੁਲਿਸ ਕਰਮੀਆਂ ਦੇ ਨਾਲ ਜਿਹੜੀ ਹੈ ਸਪੈਸ਼ਲ SOG ਜਿਹੜੇ ਨੇ ਉਹਨਾਂ ਦੇ ਨਾਲ ਕੰਬਾਈਨ ਆਪਰੇਸ਼ਨ ਜਿਹੜਾ ਹੈ, ਕੰਬਾਈਨ ਮੌਕ ਡਰਿੱਲ ਜਿਹੜੀ ਹੈ ਉਹ ਚਲਾਈ ਗਈ ਹੈ ਤਾਂ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜੇਕਰ ਵਾਪਰਦੀ ਹੈ ਨੋਵੈਲਟੀ ਮਾਲ 'ਚ ਤਾਂ ਉਸ ਨੂੰ ਕਿਸ ਤਰ੍ਹਾਂ ਦੇ ਨਾਲ ਉਸ ਸਿਚੁਏਸ਼ਨ ਨੂੰ ਜਿਹੜਾ ਹੈ ਕਾਮ ਕਰਨਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਪ੍ਰੋਐਕਟਿਵਲੀ ਕੰਮ ਕਰਨਾ ਹੈ। ਤੇ ਆਓ ਹੁਣ ਸੁਣ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਮੌਕ ਡਰਿੱਲ ਚਲਾਈ ਜਾ ਰਹੀ ਹੈ ਤੇ ਕਿਹੜੀ ਕਿਹੜੀ ਸਪੈਸ਼ਲ ਫੋਰਸਿਸ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਜਿਹੜਾ ਹੈ ਇਹ ਮੌਕ ਡਰਿੱਲ ਚਲਾਈ ਜਾ ਰਹੀ ਹੈ। ਗੱਲਬਾਤ ਕਰ ਲੈਂਦੇ ਹਾਂ ਸਬ ਇੰਸਪੈਕਟਰ ਰਜਨੀ ਬਾਲਾ ਜੀ ਦੇ ਨਾਲ।
ਸਾਡੇ SSP, ਮਾਨਯੋਗ SSP Pathankot ਜੀ ਦੀ ਦਿਸ਼ਾ ਨਿਰਦੇਸ਼ ਤੇ ਅੱਜ ਇੱਕ ਮੌਕ ਡਰਿੱਲ ਕਰਵਾਈ ਗਈ ਹੈ ਨੋਵੈਲਟੀ ਮਾਲ ਦੇ ਵਿੱਚ, ਜਿੱਥੇ ਆਪਾਂ ਮੌਕ ਡਰਿੱਲ ਕਰ ਰਹੇ ਹਾਂ ਔਰ ਅਸੀਂ ਇਸ ਚੀਜ਼ ਦੀ ਇੱਕ ਪ੍ਰੈਕਟਿਸ ਚੱਲ ਰਹੀ ਹੈ ਕਿ ਅਗਰ ਇਦਾਂ ਦੀ ਕੋਈ ਅਗਰ ਵਾਰਦਾਤ ਕਿਸੇ ਤਰੀਕੇ ਨਾਲ ਜਾਂ ਕੁਝ ਸਾਨੂੰ ਕੋਈ ਥ੍ਰੈਟ ਮਿਲ ਜਾਂਦੀ ਹੈ ਤੇ ਆਪਾਂ ਨੋਵੈਲਟੀ ਮਾਲ ਨੂੰ ਕਿਵੇਂ ਸਿਕਿਉਰ ਕਰਨਾ, ਉਸ ਸੰਬੰਧੀ ਇੱਕ ਮੌਕ ਡਰਿੱਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਡੀਆਂ ਦੋ SOG ਟੀਮਾਂ ਔਰ ਇੱਕ QRT ਔਰ ਅਸੀਂ ਪੁਲਿਸ, ਪੰਜਾਬ ਪੁਲਿਸ ਜਿਹੜੀ ਹੈ ਉਹ ਕੰਮ ਕਰ ਰਹੀ ਹੈ। SOG ਨੂੰ ਫੁੱਲ ਹਦਾਇਤ ਦਿੱਤੀ ਗਈ ਹੈ ਕਿ ਫੁੱਲ ਇਕਵਿਪਮੈਂਟਸ, ਆਪਣੇ ਫੁੱਲ ਵੈਪਨਸ ਦੇ ਨਾਲ ਜਿਹੜੀ ਹੈ ਉਹ ਮੌਕ ਡਰਿੱਲ ਕੀਤੀ ਜਾਵੇ। ਜੋ ਜੋ ਟਾਈਮ ਇਹਨਾਂ ਨੇ ਟ੍ਰੇਨਿੰਗ ਇਹਨਾਂ ਨੂੰ ਕਰਵਾਈ ਗਈ ਸੀ, ਉਸ ਹਿਸਾਬ ਦੇ ਨਾਲ ਜਿਹੜੀ ਹੈ ਬਿਲਡਿੰਗ ਇੰਟਰਵੈਂਸ਼ਨ ਕਰਕੇ ਜਿਹੜਾ ਹੈ ਪਬਲਿਕ ਨੂੰ ਸਿਕਿਉਰ ਅਸੀਂ ਬਾਹਰ ਕੱਢਣਾ ਹੈ ਔਰ ਕਿ ਅਗਰ ਕੱਲ੍ਹ ਨੂੰ ਜੋ ਵੀ ਇਦਾਂ ਦੀ ਚੁਣੌਤੀਆਂ ਸਾਨੂੰ ਅਗਰ ਮਿਲਦੀਆਂ, ਉਹਨਾਂ ਨੂੰ ਕਿਵੇਂ ਕਲੀਅਰ ਕਰਨਾ, ਉਸ ਚੀਜ਼ ਦੀ ਇੱਕ ਮੌਕ ਡਰਿੱਲ ਕਰਨਾ। ਜਿਹੜੇ ਨੋਵੈਲਟੀ ਮਾਲ ਦੇ ਵਿੱਚ ਸਟਾਫ, ਜਿਹੜੇ ਰਿਟੇਲ ਸਟਾਫ ਨੇ, ਉਹਨਾਂ ਨੂੰ ਅਸੀਂ ਹਦਾਇਤ ਕੀਤੀ ਹੈ, ਉਹਨਾਂ ਨੂੰ ਸਮਝਾਇਆ ਗਿਆ ਹੈ ਕਿ ਇਸ ਜਸਟ ਅਸੀਂ ਮੌਕ ਡਰਿੱਲ ਹੀ ਕਰ ਰਹੇ ਹਾਂ ਕਿ ਇਨ ਫਿਊਚਰ ਅਗਰ ਕੋਈ ਇਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਆ ਜਾਂਦੀ ਹੈ ਤੇ ਪੈਨਿਕ ਹੋਣ ਦੀ ਲੋੜ ਨਹੀਂ ਹੈ। ਆਪਾਂ ਸੇਫਲੀ ਜਿਹੜਾ ਹੈ ਇਸ ਡਰਿੱਲ ਜਿਹੜੀ ਅਸੀਂ ਕਰ ਰਹੇ ਹਾਂ ਔਰ ਇਹ ਡਰਿੱਲ ਨੂੰ ਫਿਊਚਰ ਨੂੰ ਧਿਆਨ ਰੱਖ ਕੇ ਕਰ ਰਹੇ ਹਾਂ ਕਿ ਅਗਰ ਇਦਾਂ ਦੀ ਕੋਈ ਨੌਬਤ ਆਉਂਦੀ ਹੈ ਤਾਂ ਆਪਾਂ ਉਹਨੂੰ ਸੇਫਲੀ ਕਿਵੇਂ ਬਾਹਰ ਕੱਢਾਂਗੇ। ਔਰ ਅਸੀਂ ਉਹਨਾਂ ਨੂੰ ਕਿਹਾ ਹੈ ਕਿ ਤੁਹਾਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਸਿਰਫ ਇੱਕ ਹੀ ਮੌਕ ਡਰਿੱਲ ਹੀ ਹੈਗੀ ਹੈ। ਪਬਲਿਕ ਲਈ ਵੀ ਸੇਮ ਹੀ ਹੈ ਕਿ ਅਸੀਂ ਜਿੰਨੀ ਕਿ ਪਬਲਿਕ ਅੰਦਰ ਹੈਗੇ ਨੇ, ਜਿੰਨਾ ਕਿ ਕਸਟਮਰਸ ਆਏ ਹੋਏ ਨੇ ਇਹਨਾਂ ਦੇ, ਆਪਾਂ ਉਹਨਾਂ ਨੂੰ ਵੀ ਨਾਲ ਹੀ ਬਰੀਫ ਕੀਤਾ ਔਰ ਉਹਨਾਂ ਨੂੰ ਦੱਸਿਆ ਹੈ ਕਿ ਤੁਸੀਂ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਸਿਰਫ ਇੱਕ ਮੌਕ ਡਰਿੱਲ ਹੈਗੀ ਹੈ ਔਰ ਮਤਲਬ ਆਉਣ ਵਾਲੀ ਜਿਹੜੀ ਅੱਗੇ ਕੋਈ ਚੁਣੌਤੀ ਇਦਾਂ ਦੀ ਸਾਡੇ ਆਉਂਦੀ ਹੈ ਤੇ ਆਪਾਂ ਨੂੰ ਕਿਵੇਂ ਸਾਹਮਣਾ ਕਰਨਾ, ਉਸ ਚੀਜ਼ ਦੀ ਸਿਰਫ ਆਪਾਂ ਇੱਕ ਮੌਕ ਡਰਿੱਲ ਕਰ ਰਹੇ ਹਾਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।